ਸਭ ਤੋਂ ਪਹਿਲਾਂ ਤਾਂ ਮੈਂ ਬਲਾਕ ਦਿੜਬਾ ਦੇ ਸਰਪੰਚ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਇੱਕ ਕਾਲ ਤੇ ਬਹੁਤ ਜ਼ਿਆਦਾ ਸਰਪੰਚ ਇਕੱਠੇ ਹੋਏ ਨੇ ਤੇ ਕਈ ਸਰਪੰਚਾਂ ਨੂੰ ਨਿੱਜੀ ਕੰਮਾਂ ਤੋਂ ਵਿਹਲ ਨਹੀਂ ਲੱਗੀ ਤੇ ਉਹ ਨਹੀਂ ਆ ਸਕੇ। ਉਹਨਾਂ ਦੇ ਫੋਨ ਅ, ਉਹਨਾਂ ਨਾਲ ਫੋਨ ਤੇ ਕਨੈਕਟਮੈਂਟ ਕੀਤੀ ਗਈ ਵੀ ਤੁਸੀਂ ਜੋ ਫੈਸਲਾ ਲਓਗੇ ਤਾਂ ਸਾਰਿਆਂ ਵਾਸਤੇ ਲਓਗੇ ਤੇ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਤੇ ਦੂਜੀ ਗੱਲ ਇਹ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ, ਜਿਨ੍ਹਾਂ ਨੇ ਪੰਜਾਬ ਦੇ ਸਰਪੰਚ ਸਾਹਿਬਾਨਾਂ ਨੂੰ ਇੱਕ ਆਪਣੀ ਨਿੱਜੀ ਸਲਾਹ ਕਰਕੇ ਸਾਰੇ ਸਰਪੰਚ ਸਾਹਿਬਾਨਾਂ ਨੂੰ ਪ੍ਰਤੀ ਦੋ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਤਨਖਾਹ ਦੇਣ ਦਾ ਐਲਾਨ ਕੀਤਾ ਹੈ। ਸੋ ਅਸੀਂ ਵੀ ਇੱਕ ਸਾਡੇ ਕਿਸਾਨ ਭਰਾ, ਸਾਡੇ ਮਜ਼ਦੂਰ ਭਰਾ ਜਿਹੜੇ ਕਿ ਹੜ੍ਹਾਂ ਦੀ ਮਾਰ ਵਿੱਚ ਆ ਚੁੱਕੇ ਨੇ ਤੇ ਉਹਨਾਂ ਦੇ ਘਰ ਵੀ ਬਹੁਤ ਤੇ ਪਸ਼ੂ ਵੀ ਬਹੁਤ ਮਰ ਚੁੱਕੇ ਨੇ, ਕੁਝ ਬੱਚਿਆਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ। ਅਸੀਂ ਵੀ ਇੱਕ ਸ- ਬਲਾਕ ਦਿੜਬਾ ਦੇ ਸਰ- ਸਰਪੰਚ ਸਾਹਿਬਾਨਾਂ ਨੇ ਇੱਕ ਮਤਾ ਪਾਸ ਕੀਤਾ ਹੈ ਵੀ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਸਾਰੇ ਹੀ ਸਰਪੰਚ ਸਾਹਿਬਾਨ ਪੰਜਾਬ ਸਰਕਾਰ ਨੂੰ ਦੇਵਾਂਗੇ, ਕਿਉਂਕਿ ਅਸੀਂ ਵੀ ਉਹ ਤਨਖਾਹ ਦੇ ਜ਼ਰੀਏ ਅਸੀਂ ਵੀ ਇੱਕ ਹੜ੍ਹ ਪੀੜਤਾਂ ਦਾ ਪੀੜਤਾਂ ਦੀ ਮਦਦ ਕਰ ਸਕੀਏ। ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸਾਡੀ ਸਰਪੰਚਾਂ ਦੀ ਤਨਖਾਹ ਲਾਗੂ ਕੀਤੀ। ਧੰਨਵਾਦ ਜੀ।